ਸਾਰੇ ਹੀ ਸਤਿਕਾਰਯੋਗ ਭੈਣ ਭਰਾਵਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਭਰਾਵੋ, ਝੋਨੇ ਤੇ ਕਰ ਰਹੇ ਸੀ ਸਪਰੇਅ ਤੇ ਵੀਰ ਦਾ ਪਿੰਡ ਆ ਸਰਦੂਲੇ ਵਾਲਾ ਜੱਸਾ, ਤੇ ਬਾਈ ਬਾਹਲੀ ਚੰਗੀ ਕਲਮ ਦਾ ਲਿਖਾਰੀ ਆ। ਭਰਾਵੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਗਰੀਬ ਵੀਰ ਦੀ ਕੋਈ ਨਾ ਕੋਈ ਭਰਾ ਵੱਲੋਂ ਬਾਂਹ ਫੜੀ ਜਾਵੇ। ਤੇ ਬਹੁਤ ਹੀ ਵਧੀਆ ਬੋਲ ਲਿਖਦਾ ਵਿਚਾਰਾ, ਮਿਹਨਤ ਵੀ ਕਰਦਾ, ਕੋਈ ਨਸ਼ਾ ਪੱਤਾ ਨਹੀਂ ਕਰਦਾ। ਤੇ ਤੁਹਾਨੂੰ ਸੁਣਾਉਣੇ ਆ ਵੀਰ ਦਾ ਲਿਖਿਆ ਹੋਇਆ ਗੀਤ।
ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਿਹਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਹ ਜਦੋਂ ਮੰਡੀਓਂ ਦਵਾਈ ਲਿਆ ਕੇ ਘਰੇ ਬਿੱਲੋ ਰੱਖ ਦੇ, ਬੜਾ ਮੌਸਮ ਖਰਾਬ ਬਿੱਲੋ ਨੈਟ ਵਾਲੇ ਦੱਸ ਦੇ, ਬੜਾ ਮੌਸਮ ਖਰਾਬ ਬਿੱਲੋ ਨੈਟ ਵਾਲੇ ਦੱਸ ਦੇ। ਪਹਿਲਾਂ ਹੀ ਬੜੇ ਹੋ ਗਏ ਲੇਟ, ਕਾਤੋਂ ਹੋਰ ਟਾਈਮ ਟਪਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ, ਕਰੀ ਝੋਨੇ ਤੇ ਦਵਾਈ ਅਸੀਂ ਜਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ। ਧੁੱਪ ਵਾਲੀ ਕਰੜੀ ਤੇ ਗਰਮੀ ਵੀ ਵਾਲੀ ਵੇ, ਧੁੱਪ ਵਾਲੀ ਕਰੜੀ ਤੇ ਗਰਮੀ ਵੀ ਵਾਲੀ ਵੇ, ਬੜੀ ਕਾਲੀ ਕਾਲੀ ਢੋਲੀਆਂ ਤੂੰ ਪਾਵੇਂ ਵੇ, ਡਰ ਲੱਗੇ ਮੈਨੂੰ ਢੋਲਣਾ, ਕਿਤੇ ਹੋ ਨਾ ਬਿਮਾਰ ਤੂੰ ਜਾਵੇਂ ਵੇ, ਡਰ ਲੱਗੇ ਮੈਨੂੰ ਰਾਂਝਣਾ। ਉਹ ਬੜੀ ਭੈੜੀ ਆ ਦਵਾਈ ਅਸੀਂ ਕਰਦੇ ਕਰਾਟੇ ਨੀ, ਐਨੀ ਗਰਮੀ ਚ ਮਰੋਂਗੇ ਗਵਾਂਢੀ ਵੀ ਉਹ ਆਖੇ ਨੀ, ਐਨੀ ਗਰਮੀ ਚ ਮਰੋਂਗੇ ਗਵਾਂਢੀ ਵੀ ਉਹ ਆਖੇ ਨੀ। ਨੱਕਾ ਮੂਹਰੇ ਲਾ ਕੇ ਆਇਆ ਮੋਟਰ ਚਲਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ, ਕਰੀ ਝੋਨੇ ਤੇ ਦਵਾਈ ਅਸੀਂ ਜਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ। ਵੱਜੀ ਫੋਨ ਦੀ ਰਿੰਗ ਜਦੋਂ ਭੱਜ ਕੇ ਮੈਂ ਉੱਠੀ ਵੇ, ਮੰਜੇ ਤੇ ਪਈ ਸੀ ਹਲੇ ਜਾਗਦੀ ਨਾ ਸੁੱਤੀ ਵੇ। ਵੱਜੀ ਫੋਨ ਦੀ ਬਿੱਲ ਜਦੋਂ ਭੱਜ ਕੇ ਮੈਂ ਉੱਠੀ ਵੇ, ਮੰਜੇ ਤੇ ਪਈ ਸੀ ਹਲੇ ਜਾਗਦੀ ਨਾ ਸੁੱਤੀ ਵੇ। ਨੀਂਦ ਕਿੱਥੇ ਆਵੇ ਬੜਾ ਲੈਟ ਸਤਾਵੇ ਵੇ, ਡਰ ਲੱਗੇ ਮੈਨੂੰ ਢੋਲਣਾ, ਕਿਤੇ ਹੋ ਨਾ ਬਿਮਾਰ ਤੂੰ ਜਾਵੇਂ ਵੇ, ਡਰ ਲੱਗੇ ਮੈਨੂੰ ਰਾਂਝਣਾ। ਹੋ ਧੁੱਪ ਵਾਲੀ ਕਰੜੀ ਤੇ ਗਰਮੀ ਵੀ ਵਾਲੀ ਨੀ, ਪਈ ਕਰਨੀ ਦਵਾਈ ਬਿੱਲੋ ਸਾਰੀ ਨੀ, ਪਈ ਕਰਨੀ ਦਵਾਈ ਬਿੱਲੋ ਸਾਰੀ ਨੀ। ਪਾਣੀ ਬਿਨਾ ਹੋਵਾਂਗੇ ਉਹ ਤੰਗ ਫੇਰ, ਜਮ ਕੋਲੇ ਨੱਕੇ ਤੇ ਲਜਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ, ਕਰੀ ਝੋਨੇ ਤੇ ਦਵਾਈ ਅਸੀਂ ਜਾਗੇ ਨੀ, ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ।
ਖੰਡ ਤੇ ਬਰਫ ਦਿੱਤੀ ਖੋਰ, ਪਾਣੀ ਡੋਲਣੀ ਚ ਪਾਵਾਂ ਵੇ। ਤੁਰ ਪਈ ਘਰੋਂ ਮੈਂ ਤੋਰੀ ਰਸਤੇ ਚ ਆਵਾਂ ਵੇ, ਤੁਰ ਪਈ ਘਰੋਂ ਮੈਂ ਤੋਰੀ ਰਸਤੇ ਚ ਆਵਾਂ ਵੇ। ਬਾਹਲੇ ਚੱਕਰ ਜੇ ਆਉਂਦੇ ਫੇਰ ਪੈ ਨਾ ਇੰਨਾ ਕਾਹਲਾ ਵੇ। ਜੱਸੇ ਤੇਰੇ ਤੋਂ ਬਗੈਰ ਸਾਨੂੰ ਕਿਸ ਦਾ ਸਹਾਰਾ ਵੇ, ਜੱਸੇ ਤੇਰੇ ਤੋਂ ਬਗੈਰ ਸਾਨੂੰ ਕਿਸ ਦਾ ਸਹਾਰਾ ਵੇ। ਆਰਾਮ ਨਾਲ ਬਹਿ ਕੇ ਪੀ ਲਈ ਪਾਣੀ ਕਿਤੇ ਛਾਵੇਂ ਵੇ, ਡਰ ਲੱਗੇ ਮੈਨੂੰ ਢੋਲਣਾ ਕਿਤੇ ਹੋ ਨਾ ਬਿਮਾਰ ਤੂੰ ਜਾਵੇਂ ਵੇ, ਡਰ ਲੱਗੇ ਮੈਨੂੰ ਰਾਂਝਣਾ। ਨੀ ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ, ਕਰੀ ਝੋਨੇ ਤੇ ਦਵਾਈ ਅਸੀਂ ਜਾਗੇ। ਨੀ ਨਿੰਬੂ ਪਾਣੀ ਲੈ ਕੇ ਆ ਜਾ ਗੋਰੀਏ।
ਬਹੁਤ ਵਧੀਆ ਸੇ, ਧੰਨਵਾਦ ਬਈ, ਬਹੁਤ ਵਧੀਆ, ਬਹੁਤ ਵਧੀਆ ਕਲਮ।